ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਆਜੋ ਤੁਹਾਨੂੰ ਦਿਖਾਈਏ ਚਾਹ 'ਚ ਪਾਉਣ ਵਾਲੇ ਮਸਾਲੇ ਆਪਾਂ ਕਿਵੇਂ ਤਿਆਰ ਕਰਦੇ ਹਾਂ। ਦੁੱਧ 'ਚ ਵੀ ਪਾ ਸਕਦੇ ਹੋ, ਜਿਵੇਂ ਬੱਚੇ ਦੁੱਧ ਨਹੀਂ ਪੀਂਦੇ, ਇਹ ਮਸਾਲਾ ਪਾ ਕੇ ਤੁਸੀਂ ਦੁੱਧ ਤਿਆਰ ਕਰੋਗੇ, ਬਹੁਤ ਜ਼ਿਆਦਾ ਟੇਸਟੀ ਬਣ ਜਾਂਦਾ, ਬੱਚੇ ਦੁੱਧ ਤੋਂ ਮਨਾ ਵੀ ਨਹੀਂ ਕਰਨਗੇ। ਦੇਖੋ, ਇਹ ਹੈਗੇ ਲੌਂਗ, ਅਜਵੈਣ, ਬਾਜਾ ਖਤਾਈ, ਲੋਧਰ, ਅਰਜਨ ਸੱਕ, ਸੁੰਢ, ਦਾਲਚੀਨੀ, ਮਲੱਠੀ, ਅਸ਼ਵਗੰਧਾ, ਬਾਕੀ ਰੋਜ਼ਮੈਰੀ, ਛੋਟੀ ਇਲਾਇਚੀ, ਵੱਡੀ ਇਲਾਇਚੀ, ਸੌਂਫ। ਇੱਕ ਦੋ ਸਕਿੱਪ ਹੋ ਗਿਆ ਹੋਵੇ ਤਾਂ ਸੌਰੀ, ਬਾਕੀ ਤੁਸੀਂ ਦੇਖ ਲਓ। ਇਹ ਸਾਰੇ ਮਸਾਲੇ ਆਪਾਂ, ਇਹ ਹੈਗਾ ਆਪਣੇ ਕੋਲ ਮਾਮਜਿਸਤਾ। ਜਿਵੇਂ ਕੁੰਡੀ ਸੋਟਾ ਵੀ ਹੁੰਦਾ ਕਈ ਘਰਾਂ 'ਚ, ਕੁੰਡੀ ਸੋਟੇ ਨਾਲ ਓਨੇ ਵਧੀਆ ਨਹੀਂ ਕੁੱਟ ਹੁੰਦੇ। ਇਹ ਲੋਹੇ ਦਾ ਹੁੰਦਾ ਆਪਣੇ ਮਾਮਜਿਸਤਾ। ਇਹਦੇ ਵਿੱਚ ਤਿਆਰ ਕਰਾਂਗੇ ਆਪਾਂ ਇਹ ਮਸਾਲੇ। ਪਹਿਲਾਂ ਇਹਨੂੰ ਚੰਗੀ ਤਰ੍ਹਾਂ ਧੋ ਕੇ ਸੁਕਾ ਕੇ ਮਾਮਜਿਸਤੇ ਨੂੰ, ਫੇਰ ਮਸਾਲੇ ਕੁੱਟਣੇ ਆਪਾਂ ਇਹਦੇ ਵਿੱਚ। ਦੇਖੋ, ਥੋੜ੍ਹਾ ਥੋੜ੍ਹੇ ਪਾਈ ਜਾਣਾ ਸਮਾਨ ਆਪਾਂ ਨੇ, ਥੋੜ੍ਹਾ ਜਿਹਾ ਪਾ ਲੈਣਾ ਪਹਿਲਾਂ, ਇਹਨੂੰ ਰਗੜ ਕੇ ਫੇਰ ਦੁਬਾਰਾ ਥੋੜ੍ਹਾ ਪਾਉਣਾ, ਥੋੜ੍ਹਾ ਜਿਹਾ ਹੋਰ ਪਾ ਕੇ, ਵੀ ਸਾਰਾ ਇਕੱਠਾ ਨਾ ਪਾਇਓ। ਦੇਖੋ, ਇੱਕ ਤਾਂ ਜਦੋਂ ਕੁੱਟੋਗੇ ਫਿਰ ਉਹ ਬਾਹਰ ਨਿਕਲੀ ਜਾਊਗਾ, ਹੈ ਨਾ। ਥੋੜ੍ਹਾ ਥੋੜ੍ਹਾ ਕਰਕੇ ਪਾਈ ਜਾਓ। ਜੇ ਤੁਹਾਨੂੰ ਲੱਗਦਾ ਹੈ ਬਾਹਰ ਵੀ ਜਿਵੇਂ ਬਾਹਰ ਆਪਾਂ ਕੁੱਟਦੇ ਹਾਂ ਨਾ, ਬਾਹਰ ਨਿਕਲੀ ਜਾ ਰਿਹਾ, ਇਹਨੂੰ ਤੁਸੀਂ ਅਲੱਗ ਬਰਤਨ 'ਚ ਕੱਢ ਸਕਦੇ ਹੋ। ਫਿਰ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾ ਕੇ ਰਗੜੋ। ਇਮਾਮ ਜਿਸਤੇ 'ਚ ਬਹੁਤ ਵਧੀਆ ਤਿਆਰ ਹੋਊਗਾ ਮਸਾਲਾ। ਜਿਵੇਂ ਚਾਹ ਵੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ, ਦੁੱਧ ਵੀ, ਵੀ ਤੁਹਾਡੇ ਬੱਚੇ ਮਨਾ ਨਹੀਂ ਕਰਨਗੇ। ਕਈ ਘਰਾਂ ਦੇ ਬੱਚੇ ਜਿਵੇਂ ਕਹਿ ਦਿੰਦੇ ਆ ਦੁੱਧ ਸਾਨੂੰ ਟੇਸਟੀ ਨਹੀਂ ਲੱਗਦਾ, ਤੁਸੀਂ ਇਹ ਚੀਜ਼ਾਂ ਪਾ ਕੇ ਤਿਆਰ ਕਰੋ ਦੁੱਧ, ਮਸਾਲਾ ਬਣਾ ਕੇ, ਫਿਰ ਦੇਖਿਓ ਕਿੰਨਾ ਵਧੀਆ ਟੇਸਟ ਆਉਂਦਾ ਦੁੱਧ ਦਾ ਅਤੇ ਚਾਹ ਦਾ। ਇਹ ਆਪਾਂ ਨੇ ਦੈੜਾ ਜਿਹਾ ਬਣਾ ਕੇ ਕੱਢ ਲਿਆ। ਹੁਣ ਆਪਣੇ ਵੱਡੀ ਇਲਾਇਚੀ, ਛੋਟੀ ਇਲਾਇਚੀ, ਸੌਂਫ, ਜਵੈਣ, ਲੌਂਗ ਇਹ ਰਹਿ ਗਏ, ਇਹ ਵੀ ਸਾਰੇ ਪਾ ਕੇ ਇਕੱਠੇ ਕਰ ਲਓ, ਰਗੜ ਲਓ। ਦੇਖੋ ਜੀ, ਇਹ ਆਪਾਂ ਨੇ ਦੈੜਾ ਜਿਹਾ ਬਣਾ ਲਿਆ। ਇਹਨੂੰ ਹੁਣ ਤੁਸੀਂ ਛਾਣ ਸਕਦੇ ਹੋ। ਛਾਣ ਕੇ ਜਿਵੇਂ ਡੱਬੀ 'ਚ ਪਾ ਲਓ ਕਿਸੇ 'ਚ, ਜਿਵੇਂ ਘੱਟ ਰਗੜ ਹੁੰਦਾ ਤੁਸੀਂ ਮਿਕਸੀ 'ਚ ਵੀ ਕਰ ਸਕਦੇ ਹੋ, ਬਟ ਅਸੀਂ ਮਾਮਜਿਸਤੇ ਨਾਲ ਕਰਦੇ ਹਾਂ। ਆਹ ਦੇਖੋ ਜੀ, ਆਪਾਂ ਨੇ ਛਾਣ ਕੇ ਡੱਬੀ ਭਰ ਲਈ। ਇਹ ਤੁਹਾਡਾ ਦੋ ਤਿੰਨ ਮਹੀਨੇ ਵਧੀਆ ਚੱਲ ਜਾਣਾ, ਇੱਕ ਚੁਟਕੀ ਪਾਉਣਾ ਬਸ, ਇਹਦੇ ਨਾਲ ਟੇਸਟ ਵੀ ਵਧੀਆ ਆਊਗਾ। ਟਰਾਈ ਜ਼ਰੂਰ ਕਰਿਓ। Thank you.